ਏ ਜਦੋਂ ਬਾਈ ਜੀ ਮਿੱਕੀ ਹੋਣੀ ਗਾਮੀਆਂ ਵਾਲਾ ਆਲੇ ਆਏ ਅਗਲਾ ਲੋਕਾਂ ਨੇ ਉਹਨਾਂ ਨੇ ਕਿਹਾ ਦੋ ਚਾਰ ਸਾਲ ਜਿੰਨਾ ਵੀ ਆ ਮੈਂ ਵੀ ਸੁਣਿਆ ਕਿਤੇ ਲੇਖਰਦਾ ਮੈਨੂੰ ਮੈਂ ਬਾਈ ਹੋਣਾ ਕੋਈ ਜੱਗੇ ਹੋਣਾ ਕੋਈ ਕਿਤੇ ਦੇਖ ਅਗਲਾ ਕਹਿੰਦਾ ਵੀ ਮਿੱਕੀ ਵਾਲੇ ਕਿੱਥੇ ਫਿਰਦੇ ਉਹ ਬਹੁਤ ਤੇਜ਼ ਉੜਦੇ ਹੁੰਦੇ ਉਹ ਉਹਨਾਂ ਨਾਲ ਉਹ ਬ੍ਰਾਂਡ 13 ਤਾਂ ਉਹਨਾਂ ਨੇ ਮੈਂ ਕਿੰਨੇ ਸਾਲ ਵੀ ਆ ਇੱਕ ਬਗਾਇਆ ਗਾਮੀ ਵਾਲਾ ਆ ਗਿਆ ਵੀ ਮਿੱਕੀ ਮਿੱਕੀ ਇੱਕ ਇਹ ਜੀ ਸ਼ਖਸੀਅਤ ਆ ਜਿਹਨੇ ਪੰਜਾਬ ਨੂੰ ਬਹੁਤ ਉੱਤੇ ਉੱਤੇ ਚੱਕਿਆ ਜੀ ਇਸ ਲੈਣ ਚ ਇਸ ਲੈਣ ਉਹਨਾਂ ਲਈ ਵੀ ਇੱਕ ਵਾਰੀ ਤਾੜੀਆਂ ਬਣਦੀਆਂ ਨੇ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਆ ਉਹਨਾਂ ਦੀ ਬੜੀ ਦੇਣਾ ਪੰਜਾਬ ਨੂੰ ਅੱਛਾ ਜੀ ਉਹਨਾਂ ਦੀ ਬੜੀ ਦੇਣਾ ਪੰਜਾਬ ਨੂੰ ਅੱਛਾ ਜੀ ਮਿੱਕੀ ਗਾਮੀ ਵਾਲ ਦੀ ਅੱਛਾ ਜੀ ਜੇ ਉਹਨਾਂ ਨੇ ਮੜਾ ਮੂਟਾ ਲੋਕਾਂ ਨੂੰ ਸਿਖਾਇਆ ਫੇਰ ਹੀ ਇੱਥੇ ਤੱਕ ਲੋਕੀ ਪਹੁੰਚੀ ਐ ਪਹਿਲਾ ਹੁਣ ਕਹਿੰਦਾ ਵੀ ਅਸੀਂ ਖਿਡਾਰੀ ਜੀ ਜਾਈ ਇੱਕ ਸਾਲ 2 250 ਕਬੂਤਰ ਉੱਡਿਆ ਸੀਗਾ ਜੀ ਰਿਕਾਰਡ ਆ ਪੰਜਾਬ ਦਾ ਅੱਛਾ ਜੀ ਅ ਸੰਕਰਪੰਡ ਅੱਛਾ ਜੀ ਕਿਹੜੇ ਸਨ ਦੀਆਂ ਗੱਲਾਂ ਕੋਈ ਯਾਦ ਯਾਦ ਨਹੀਂ ਹੈਗਾ ਜੀ ਕਿਹੜੇ ਸਨ ਦੀਆਂ ਅੱਛਾ ਜੀ ਅੱਛਾ ਹੀ ਹੈਪੀ ਖੜਾ ਉਹ ਮੇਰਾ ਖਾਲ ਯਾਰ ਮਾਰੀ ਆਵਾਜ਼ ਨੂੰ ਅੱਛਾ ਜੀ ਆ ਜਾਓ ਵੀਰੇ ਸਾਰੇ ਆ ਜਾਓ ਅੱਛਾ ਜੀ ਅੱਛਾ ਜੀ ਸੰਕਰ ਤੇ ਕਬੂਤਰ ਅੱਛਾ ਜੀ ਹੈਪੀ ਕਿਹੜੇ ਸਾਨੇ ਛੱਡੀ ਆਪਾਂ ਸੰਕਰਵਾ ਜੀ ਉਹ ਬਾਈ ਸੀਗੀ 15-15 ਦੀ 15-15 ਦੀ ਅੱਛਾ ਜੀ ਤੇ ਕਬੂਤਰ ਕਿੰਨੇ ਓਡੇ ਸੀ 250 ਕਬੂਤਰ ਸੀ 250 ਕਬੂਤਰ ਓਡੇ ਆ ਅੱਛਾ ਜੀ ਤੇ ਦੁੱਸਰ ਦੀ ਬਾਜੀ ਸੀ ਅੱਛਾ ਜੀ ਹੁਣ ਇਹ ਕਹਿੰਦਾ ਇਹ ਖਿਡਾਰੀ ਆ ਬਈ ਹਾਂਜੀ ਸਟਾਰ ਹਾਂਜੀ ਜਿਦੇ ਰਿਕਾਰਡ ਟੁੱਟਦਾ ਨਾ ਖਿਡਾਰੀ ਉਦਦੇ ਪੈਦਾ ਹੁੰਦਾ ਰਿਕਾਰਡ ਟੁੱਟਣ ਨੂੰ ਹੀ ਹੁੰਦੇ ਆ ਹਾਂ ਨਹੀਂ ਮੈਂ ਮਾ ਟੁੱਟਣ ਦੀ ਨਹੀਂ ਕਹਿੰਦਾ ਜਿਹੜਾ ਰਿਕਾਰਡ ਬਣਾਉਂਦਾ ਫਿਰ ਉਹ ਖਿਡਾਰੀ ਹੋਇਆ ਹਾਂ ਜਿਹੜਾ ਰਿਕਾਰਡ ਬਣਾਉਂਦਾ ਬਣਾਉਂਦਾ ਫਿਰ ਬਣਦਾ ਖਿਡਾਰੀ ਵੀ ਅੱਜ ਰਿਕਾਰਡ ਬਣਾਇਆ ਹਾਂਜੀ ਜਿਹੜਾ ਰਿਕਾਰਡ ਤੋੜਦਾ ਹਾਂ ਫਿਰ ਉਹ ਸੁਪਰਸਟਾਰ ਖਿਡਾਰੀ ਬਣਦਾ ਉਹ ਸੁਪਰਸਟਾਰ ਬਣਦਾ ਹਾਂਜੀ ਹਾਂਜੀ ਮਾਣੇ 300 ਕਬੂਤਰ ਹੋਇਆ ਉੱਥੇ ਤੇ ਕਬੂਤਰਾਂ ਐ ਫਿਰਦਾ ਸੀ ਜਿਵੇਂ ਚਿੜੀਆਂ ਫਿਰਦੀਆਂ ਹੁੰਦੀਆਂ ਪਿੰਡ ਦੇ ਉੱਤੇ ਛਾਂ ਕਰੀ ਤਾਈ ਸੋਚ ਹਾਂਜੀ ਤੇ ਦੁੱਸਰ ਪੈ ਗਈ ਹਾਂ ਤੇ ਲਾਲ ਬਗਲ ਵਾਲਾ ਹਾਲੇ ਕਬੂਤਰ ਦੋ ਇੱਕ ਇੱਕ ਬੂਟਾ ਫੜਾ ਗਿਆ ਆਪਾਂ ਨੂੰ ਹਨਾ ਹਾਂ ਬਾਈ ਇੱਕ ਸਾਨੂੰ ਬੂਟਾ ਫੜਾ ਗਿਆ ਪੱਗੀਆਂ ਵਾਲਾ ਦੂਜੇ ਦੂਜੇ ਦਾ ਕਿੰਨੇ ਉਡੇ ਹੈਪੀ 340 ਕਬੂਤਰ ਦੁੱਸਰ ਤੇ ਅੱਛਾ ਜੀ ਗਰਮੀ ਚ ਸੀ ਗਰਮੀ ਦੀ ਬਾਜੀ ਸੀ ਗਰਮੀ ਦੀ ਦੁੱਸਰ ਪੈ ਗਈ ਹਾਂਜੀ ਦਿਨਾਂ ਇਉਂ ਚੱਲਦਾ ਸੀ ਹਵਾਜੀ ਚੱਲਦੀ ਸੀ ਅੱਛਾ ਤੇ ਮੀਂਹ ਮੂਹ ਵੀ ਜਿਆ ਵੀ ਆਇਆ ਹਨਾ ਹੈਪੀ ਹਾਂ ਬਾਈ ਤੇ ਦੂਸਰ ਦੇ ਹੀ ਛੱਡੇ ਤੇ ਕਬੂਤਰ ਛੱਡੇ ਹੀ ਕਟੀਆਂ ਅੱਖਾਂ ਦਾ ਤੇ 250 ਕਬੂਤਰ ਦੇ ਵਿੱਚੋਂ ਚਾਰ ਰਹਿ ਗਏ ਮਗਰ ਆ ਕੇ ਜੀ ਅੱਛਾ ਕਿਹਦੇ ਕਿਹਦੇ ਇੱਕ ਸਾਡਾ ਹਾਂਜੀ ਇੱਕ ਬਿੱਦੋ ਦਾ ਬਿੱਦੋ ਬਿੱਦੋ ਸ਼ਾਹਪੁਰ ਦਾ ਜੀ ਬਿੱਦੋ ਸ਼ਾਹਪੁਰ ਵਾਲਾ ਹਾਂਜੀ ਅੱਛਾ ਇੱਕੋਨਾ ਦਾ ਅੱਛਾ ਜੀ ਇੱਕ ਦੂਰਾ ਦੂਰਾ ਦਾ ਮਤਲਬ ਬਿੱਕ ਦੂਰਾ ਛੱਡਿਆ ਹੋਇਆ ਮਤਲਬ ਪਹਿਲੇ ਦਿਨ ਹੀ ਪਹਿਲੇ ਹੋਰ ਲਿਆ ਕੇ ਛੱਡਿਆ ਕਬੂਤਰ ਦੂਰੇ ਦਾ ਮਤਲਬ ਇਹ ਆ ਉਹ ਮੈਂ ਵਜਾ ਨਹੀਂ ਸਮਝਿਆ ਕਿਵੇਂ ਉਹ ਮਤਲਬ ਵੀ ਸਾਡੇ ਤਾਂ ਦੂਏ ਦਿਨ ਸੀ ਅੱਛਾ ਉਹਨਾਂ ਦਾ ਪਹਿਲੇ ਦਿਨ ਹੀ ਕੋਈ ਹੋਰ ਲਿਆ ਗਈ ਕਬੂਤਰ ਛੱਡਤਾ ਉਹ ਸਮਝ ਗਿਆ ਠੀਕ ਆ ਹਾਂ ਉਹ ਫਿਰ ਛੱਡਣ ਦਾ ਤੋ ਦਿੱਤਾ ਉਹ ਹੁਣ ਇਹ ਤਾਂ ਰਲੀਆਂ ਮਿਲੀਆਂ ਚੱਲਦੀਆਂ ਹੁੰਦੀਆਂ ਜੀ ਗੱਲਾਂ ਲੋਕਾਂ ਦੀਆਂ ਹੁਣ ਸਾਨੂੰ ਤਾਂ ਪਤਾ ਨਹੀਂ ਹਾਂ ਉਹਦੇ ਮਤਲਬ ਰਲੀ ਮਿਲੀ ਗੱਲ ਚੱਲਦੀ ਜਿਹੜਾ ਦੂਰਾ ਕਬੂਤਰ ਛਡਾਇਆ ਉਹਨਾਂ ਨੇ ਅੱਛਾ ਜੀ ਤੇ ਮੈਨੂੰ ਬਟਾਰੀ ਵਾਲੇ ਗੋਧੂ ਦਾ ਫੋਨ ਆਇਆ ਜੀ ਅੱਛਾ ਗੋਦੂ ਬਾਈ ਦਾ ਵੀ ਵੱਡਾ ਨੌਰੇ ਹਾਂ ਵੱਡਾ ਨੋ ਨਾ ਬਿਜੁਰਗ ਹੋਗੀ ਹਾਂ ਬਿਜੁਰਗਾ ਮੈਨੂੰ ਕਹਿੰਦੇ ਸੋਨੀ ਇਹਨਾਂ ਨਾਲ ਬਾਜੀ ਬੰਡ ਲੈ ਇਹਨਾਂ ਤੈਨੂੰ ਹਰਾ ਦੇਣਾ ਤੂੰ ਸਾਡੇ ਏਰੀਆ 'ਚ ਆਇਆ ਅੱਛਾ ਮੈਂ ਕਿਹਾ ਯਾਰ ਮੈਨੂੰ ਕਿਵੇਂ ਹਰਾ ਦੇਣਗੇ ਤੇ ਮੇਰਾ ਕਬੂਤਰ ਫਿਰਦਾ ਮੈਂ ਕਿਹਾ ਬਾਡੇ ਪਾਉਂਦਾ ਹਾਂ ਕਹਿੰਦਾ ਤੈਨੂੰ ਹਰੋਣਾ ਇਹਨਾਂ ਨੇ ਇਹਨਾਂ ਦੇ ਕਬੂਤਰ ਦੂਰਾ ਹਾਂ ਜਿਹੜਾ ਦੂਸਰ ਵਾਲਾ ਕਬੂਤਰ ਆ ਹਾਂ ਉਹਨੇ ਆਪਦੇ ਦੂਸਰ ਵਾਲੇ ਲੱਸਣ ਕਰਨੇ ਹੀ ਕਰਨੇ ਅੱਛਾ ਕੁਸਤ ਆ ਤਾਂ ਹੁੰਦੀਆਂ ਦੂਸਰ ਵਾਲੇ ਕਬੂਤਰ ਦੀਆਂ ਉਹ ਕਰਦਾ ਹੀ ਕਰਦਾ ਅੱਛਾ ਥੋੜੀ ਮੈਂ ਗੱਲ ਵਿਚਾਲੇ ਆ ਜਿੱਦਣੇ ਦੁੱਸਰ ਹੁੰਦੀ ਆ ਉਹ ਨਸਲਾਂ ਕਬੂਤਰ ਹੋਰ ਛੜਦੇ ਹੋ ਤੇ ਸਿੰਗਲ ਹੋਰ ਛੜਦੇ ਹੋ ਤੇ ਇਹ ਫਰਕ ਆ ਇੱਕ ਫਰਕ ਹੁੰਦਾ ਜੀ ਨਸਲਾਂ ਦਾ ਕਈ ਕਬੂਤਰ ਦੁੱਸਰਾ ਵੱਧ ਮੰਨਦੇ ਆ ਠੀਕ ਆ ਕਈ ਕਬੂਤਰ ਘੱਟ ਮੰਨਦੇ ਆ ਠੀਕ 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 ਅੱਛਾ ਉਹ ਕਹਿੰਦਾ ਗੋਧੂਬਾਈ ਕਹਿੰਦਾ ਵੀ ਤੈਨੂੰ ਹਰਾ ਦੇਣਗੇ ਹਾਂ ਵੀ ਤੈਨੂੰ ਹਰਾ ਦੇਣਗੇ ਅੱਛਾ ਮੈਂ ਕਹਾ ਭਾਈ ਆਏ ਤਾਂ ਨਹੀਂ ਮੈਂ ਹਰਦਾ ਹਾਂ ਮੈਂ ਕਹਾ ਉਹੀ ਕੁਦਰਤਾਂ ਲਈਓ ਹਰ ਜੀ ਹਰ ਜੀ ਸਾਡਾ ਕਬੂਤਰ ਬਹੁਤ ਚੰਗਾ ਹਾਂ ਤੇ ਚੱਲੀ ਗਈ ਬਾਜੀ ਭਾਈ ਹਾਂ ਤੇ ਦੋ ਸਾਡੇ ਰਹਿ ਗਏ ਵਿੱਚ ਇੱਕ ਸਾੰਭਿਆ ਸੀ ਜਿਹੜਾ ਬੂਟੇ ਕਾ ਤੇ ਇੱਕ ਬਿੱਦੂ ਦਾ ਇੱਕ ਦੂਰਾ ਚਾਰ ਪੈਰਨ ਤੇ ਉਹ ਵਿਚਾਰਾ ਆਪ ਆਇਆ ਬਟਾਰੀਆਂ ਚੱਲ ਗਏ ਹਾਂ ਆਪ ਆ ਕੇ ਮੰਨ ਗਿਆ ਤੂੰ ਬਾਜੀ ਵੰਡ ਲੈ ਕਮਲਾ ਨਾ ਹੋ ਇਹਨਾਂ ਦਾ ਕਹਿਰਾ ਕਬੂਤਰਾ ਤੈਨੂੰ ਖਰਾ ਦੇਣਗੇ ਤੇ ਜਦੋਂ ਮੈਂ ਉਹ ਲਈ ਪਰਖ ਮਾਰੀ ਉਹਨਾਂ ਦਾ ਵਾਕਈ ਕਹਿਰਾ ਹਾਂ ਉਹਨੇ ਲੱਸਣੀ ਕੀਤੀ ਦੁੱਸਰ ਵਾਲੇ ਹਾਂ ਤੇ ਮੈਂ ਬਾਜੀ ਵੰਡ ਲਈ ਬਾਈ ਅੱਛਾ ਦੂਰਾ ਵੀ ਬਹਿ ਗਿਆ ਹਾਂ ਕੱਲਾ ਰਹਿ ਗਿਆ ਹਾਂ ਉਸ ਸਮੇਂ ਉਹਨਾਂ ਨੇ ਪੱਖਾ ਦਿੱਤਾ ਸੀ ਆ ਦੇ ਪਿਆ ਇੱਥੇ ਅੱਛਾ ਤੇ ਪੱਕਾ ਦਿੱਤਾ ਉਹਨਾਂ ਨੇ ਆਏ ਕਬੂਤਰ ਉੱਤੋਂ ਦੀ ਨਾਂਕ ਕੇ ਗਿਆ ਮੈਂ ਕਿਹਾ ਯਾਰ ਮੇਰਾ ਕਬੂਤਰ ਚੈੱਕ ਕਰ ਲਉ ਹਾਂ ਕਹਿੰਦੇ ਭਾਈ ਹਲੇ ਨਹੀਂ ਉੱਤੋਂ ਹੀ ਨਾਂਕ ਕੇ ਆਉਣ ਦੇ ਫਿਰ ਤੈਨੂੰ ਪੱਕਾ ਦਿੰਨੇ ਹਾਂ ਚਲ ਭਾਈ ਮੈਂ ਇਹਨਾਂ ਨੂੰ ਮੈਂ ਕਿਹਾ ਹੈਪੀ ਹਾਲੀ ਛਤਰੀ ਨਾ ਲਾਇਓ ਮੁੜੇ ਆਉਣ ਤੋਂ ਮੁੜਿਆ ਕਬੂਤਰ ਮੈਂ ਕਿਹਾ ਜਾਂਦਾ ਕਹਿੰਦੇ ਹਾਂ ਭਾਈ ਹੋਣ ਪੱਕਾ ਤੇਰਾ ਹੈਗਾ ਕਬੂਤਰ ਉਹ ਉਹ ਕਬੂਤਰ ਇਹਨਾਂ ਕੋਲੇ ਹੈਪੀ ਹੋਣਾ ਕੋਲੇ ਹੈਪੀ ਹੋਣਾ ਕੋਲੇ ਤੇ ਯਾਨੀ ਦੁੱਸਰ ਦੇ ਵਿੱਚ ਵੀ ਲੋ 250 ਕਬੂਤਰ ਜਿੱਤਿਆ ਹੋਇਆ ਉਹ ਵੀ ਜਿੱਤਿਆ ਹੋਇਆ ਹਾਂ ਫਿਰ ਉਹੀ ਤਾਂ ਨਹੀਂ ਸੋਨੀ ਬ੍ਰੈਂਡ ਹੈ अच्छा मैं भाई जी गल है ਤੁਸੀਂ ਬਹੁਤ ਵੱਡਾ ਨੌ ਆ ਦੁਨੀਆ ਵੀ ਮੰਨਦੇ ਆ ਵਧੀਆ ਇਨਸਾਨ ਵੀ ਤੁਸੀਂ ਅੱਜ ਵਧੀਆ ਗੁਰੂ ਵੀ ਹੋ ਇਹ ਜਦੋਂ ਬਾਈ ਜੀ ਮਿੱਕੀ ਹੋਣੀ ਗਾਮੀਆਂ ਵਾਲਾ ਆਏ ਹਾਂਜੀ ਅਗਲਾ ਲੋਕਾਂ ਨੇ ਉਹਨਾਂ ਨੇ ਕਿਹਾ ਦੋ ਚਾਰ ਸਾਲ ਜਿੰਨਾ ਵੀ ਆ ਮੈਂ ਵੀ ਸੁਣਿਆ ਕਿਤੇ ਦੇਖਦਾ ਮੈਨੂੰ ਮੈਂ ਬਾਈ ਹੁਣਾਂ ਕੋਈ ਜੱਗੇ ਹੁਣਾਂ ਕੋਈ ਕਿਤੇ ਦੇਖ ਅਗਲਾ ਕਹਿੰਦਾ ਵੀ ਮਿੱਕੀ ਵਾਲੇ ਕਿੱਥੇ ਫਿਰਦੇ ਉਹ ਬਹੁਤ ਤੇਜ਼ ਉੜਦੇ ਹੁੰਦੇ ਸੀ ਉਹ ਉਹਨਾਂ ਨਾਲ ਉਹ ਬ੍ਰਾਂਡ 13 ਤਾਂ ਉਹਨਾਂ ਨੇ ਕਿੰਨੇ ਸਾਲ ਵੀ ਇੱਕ ਬਗਾਨੀ ਵਾਲਾ ਆ ਗਿਆ ਵੀ ਮਿੱਕੀ ਮਿੱਕੀ ਇੱਕ ਇਹ ਜੀ ਸ਼ਖਸੀਅਤ ਆ ਹਾਂ ਜਿਹਨੇ ਪੰਜਾਬ ਨੂੰ ਬਹੁਤ ਉੱਤੇ ਉੱਤੇ ਚੱਕਿਆ ਜੀ ਇਸ ਲੈਨ ਚ ਇਸ ਲੈਨ ਉਹਨਾਂ ਲਈ ਵੀ ਇੱਕ ਵਾਰੀ ਤਾੜੀਆਂ ਬਣਦੀਆਂ ਨੇ ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਆ ਉਹਨਾਂ ਦੀ ਬੜੀ ਦੇਣ ਆ ਪੰਜਾਬ ਨੂੰ ਹਾਂ ਅੱਛਾ ਜੀ ਉਹਨਾਂ ਦੀ ਬੜੀ ਦੇਣ ਆ ਪੰਜਾਬ ਨੂੰ ਅੱਛਾ ਜੀ ਵਿੱਕੀ ਗਾਮੀ ਵਾਲ ਦੀ ਅੱਛਾ ਜੀ ਜੇ ਉਹਨਾਂ ਨੇ ਮੜਾ ਮੂਟਾ ਲੋਕਾਂ ਨੂੰ ਸਿਖਾਇਆ ਹਾਂ ਫੇਰ ਹੀ ਇੱਥੇ ਤੱਕ ਲੋਕੀ ਪਹੁੰਚੀ ਆ ਅੱਛਾ ਐਵੇਂ ਨਹੀਂ ਮਿੱਕੀ ਮਿੱਕੀ ਹੋਈ ਯਾਨੀ ਜਿਵੇਂ ਆਪਾਂ ਕਹਿ ਦਈਏ ਬੇ ਹਰਜੀਤ ਬਾਜਾਇਖਾਨੇ ਨੇ ਖੇਡ ਨੂੰ ਕਬੱਡੀ ਨੂੰ ਹਾਂਜੀ ਹਜ਼ਾਰਾਂ ਤੋਂ ਲੱਖਾਂ ਤੱਕ ਲੱਖਾਂ ਤੋਂ ਕਰੋੜਾਂ ਤੱਕ ਅੱਜ ਰਾਜੂ ਭੜੀ ਹੋਣੀ ਲਈ ਗਏ ਆ ਹਾਂ ਬਿਲਕੁਲ ਬਿਲਕੁਲ ਤੇ ਉਹ ਯਾਨੀ ਉੱਪਰ ਚੱਕਣਾ ਕਿਹਦਾ ਥੱਲੇੋਂ ਉੱਪਰ ਚੱਕਣਾ ਬਹੁਤ ਔਖਾ ਹੁੰਦਾ ਉਸ ਤੋਂ ਬਾਅਦ ਤਾਂ ਫਿਰ ਥੱਕਾ ਲੱਗਦਾ ਹੀ ਜਾਂਦਾ ਬਿਲਕੁਲ ਜੀ ਬਿਲਕੁਲ ਅੱਛਾ ਬਾਈ ਜੀ ਦਾ ਵੱਡਾ ਰੋਲ ਬਹੁਤ ਵੱਡਾ ਰੋਲ ਹੈ ਜੀ ਮਿੱਕੀ ਦਾ ਉਹਨਾਂ ਦੇ ਕਬੁੱਤਰ ਬਾਈ ਜੀ ਜਿਵੇਂ ਥੋੜੇ ਸਲੋਅ ਦੇ ਆ ਦੱਸਦੇ ਆ ਉਹਨਾਂ ਦੇ ਬੜਿਆ ਤੇਜ਼ ਨਾ ਤੇਜ਼ ਥੱਕ ਨਹੀਂ ਜਾਂਦੇ ਨਹੀਂ ਅੱਡੋ ਅੱਡੀ ਹਿਸਾਬ ਆ ਜੀ ਨਸਲਾਂ ਦਾ ਅੱਛਾ ਜੀ ਕਈ ਹੁਣ ਸਾਡੇ ਵੀ ਤੇਜ਼ ਉਡਦੇ ਆ ਅੱਛਾ ਕਈ ਕਬੂਤਰ ਸਾਡੇ ਵੀ ਤੇਜ਼ ਉਡਦੇ ਆ ਕਈ ਸਲੋ ਉਡਦੇ ਆ ਜੀ ਠੀਕ ਉਹ ਸਲੋ ਉਡ ਕੇ ਕਈ ਬਾਜੀ ਜਿੱਤ ਲੈਂਦੇ ਆ ਉਹ ਸਮੇਂ ਅੱਜ ਦੇ ਸਮੇਂ ਦੇ ਤੁਸੀਂ ਜਿਹੜੇ ਵਧੀਆ ਖਿਡਾਰੀ ਤਾਂ ਸਾਰੇ ਹੀ ਆ ਹਾਂ ਜੀ ਤੁਹਾਨੂੰ ਕਿਹੜੇ ਲੱਗਦੇ ਆ ਵੀ ਅੱਜ ਦੇ ਸਮੇਂ ਦੇ ਪੰਜ ਖਿਡਾਰੀ ਬਈ ਹਾਂ ਬਾਈ ਜੀ ਬਈ ਜੇ ਕਿਤੇ ਆ ਜਾਂਦੇ ਨੇ ਅੱਜ ਕੱਲ ਦਾ ਸਾਰੇ ਹੀ ਖਿਡਾਰੀ ਆ ਜੀ ਨਹੀਂ ਸਾਰੇ ਖਿਡਾਰੀ ਥੋੜੇ ਮਨ ਨੂੰ ਬਈਆਂ ਮੇਰੇ ਤੁਹਾਨੂੰ ਐਵੇਂ ਕਿਸ ਦਾ ਚੰਗਾ ਮਾੜਾ ਕਹਿੰਦਾ ਉਹ ਵਧੀਆ ਨਹੀਂ ਆਪਾਂ ਤਾਂ ਚੰਗਾ ਹੀ ਕਹਣਾ ਮਾੜਾ ਤਾਂ ਕਹਿਣਾ ਸਾਰੇ ਚੰਗੇ ਹੀ ਆ ਜੀ ਅੱਜ ਦੇ ਹਾਮੇ ਚ ਮੈਂ ਕਿਸੇ ਨੂੰ ਪੁੱਛਾਂ ਅਗਲਾ ਕੋ ਜੀ ਸੋਨੀਆ ਫੇਰ ਵੀ ਤੁਹਾਡੇ ਦਿਮਾਗ ਚ ਲੋਕਾਂ ਨੂੰ ਜਿਹੜਾ ਨਵਾਂ ਜੂਤ ਆ ਉਹਨਾਂ ਨੂੰ ਪਤਾ ਲੱਗੇ ਵੀ ਇਨਸਾਨ ਵੀ ਵਧੀਆ ਹੋਣ ਖਿਡਾਰੀ ਵੀ ਵਧੀਆ ਹੋਣ ਤੇ ਗੁਰੂ ਵੀ ਵਧੀਆ ਹੋਣ ਨਹੀਂ ਵਧੀਆ ਹੀ ਆ ਜੀ ਸਾਰੇ ਜੇ ਮੈਂ ਅੱਖਾਂ ਵੀ ਮੈਂ ਕਿਸੇ ਦਾ ਨਾਮ ਲੈਦਾ ਨਹੀਂ ਚੰਗੀ ਨਹੀਂ ਕਿਹੜਾ ਕੋਈ ਮਾੜੀ ਗੱਲ ਲੈ ਆਪਾਂ ਮਾੜੀ ਗੱਲ ਹੀ ਤਾਂ ਲੈਣੇ ਨਹੀਂ ਮਾੜੇਗਾ ਆਪਾਂ ਕਾਨੂੰ ਨਾਂ ਲੈਣਾ ਜੀ ਕਿਸੇ ਦਾ ਦੇਖੋ ਜੀ ਕੋਈ ਨਹੀਂ ਘਟਕਾ ਹੁੰਦਾ ਅੱਜ ਕੱਲ ਨਹੀਂ ਜੇ ਅੱਜ ਕੱਲ ਦੇਖੋ ਹੂੰ ਬਾਜੀ ਕਬੂਤਰ ਬਾਜ਼ ਜਿਹੜਾ ਸਟਾਰ ਆ ਉਹ ਵੀ ਜਿੱਤਦਾ ਹੂੰ ਹਾਰਦਾ ਵੀ ਆ ਹੂੰ ਜਵਾਕ ਵੀ ਬਾਜੀ ਜਿੱਤ ਲੈਂਦੇ ਹਾਰ ਵੀ ਜਾਂਦੇ ਅੱਛਾ ਤੁਸੀਂ ਇੱਧਰ ਆ ਫਰੀਦਕੋਟ ਬਠਿੰਡੇ ਕੰਨੀਓ ਵੀ ਹਾਂ ਇਹ ਚੋਟੀ ਦਾ ਖਿਡਾਰੀ ਆ ਹੁਣ ਤੁਹਾਨੂੰ ਕੀ ਦਾ ਕੀ ਦਾ ਨਾਮ ਨਹੀਂ ਕੋਈ ਇੱਕ ਦੋ ਦੱਸੋ ਕੋਈ ਗੱਲ ਨਹੀਂ ਇਹ ਕਿਹੜਾ ਕੋਈ ਉਪਰੀ ਗੱਲ ਨਹੀਂ ਨਹੀਂ ਤੁਹਾਨੂੰ ਮੈਂ ਤੁਹਾਨੂੰ ਕਾ ਦੱਸਦਾ ਇਹ ਗੱਲ ਕਿਸੇ ਦਾ ਇੱਕ ਨਾਮ ਲਾਤਾ ਵੀ ਦੂਜੇ ਨਾਲ ਨਰਾਜ਼ ਹੋ ਜਾਂਦਾ ਸਾਡਾ ਨਹੀਂ ਇਹ ਇਹ ਦੇ ਵਿੱਚ ਨਾ ਫਿਰ ਤਰਾ ਚੜਾ ਵਾਲੀ ਗੱਲ ਹੋ ਜਾਂਦੀ ਐਵੇਂ ਆਪਾਂ ਬਾਹਰਲੇ ਹਲਕੇ ਦਾ ਲੈ ਲਈਏ ਆਪਣੇ ਵਾਲੇ ਤਰਾਜ ਹੋ ਜਾਣ ਜਾਂ ਆਪਣੇ ਹਲਕੇ ਦਾ ਜੇ ਬਾਹਰਲੇ ਤਰਾਜ ਹੋ ਜਾਣ ਇਹ ਸੋਭਾ ਨਹੀਂ ਦਿੰਦੀ ਗੱਲ ਆਪਾਂ ਨੂੰ ਚੰਗਾ ਗੱਲ ਨਹੀਂ ਸਾਰੇ ਖਿਡਾਰੀ ਵਧੀਆ ਮੈਂ ਪੁੱਛ ਲਾਂ ਵੀ ਦਾਖੇ ਹਲਕੇ ਦਾ ਜੀ ਕਿਹੜਾ ਸਰਪੰਚ ਵਧੀਆ ਸਾਰੇ ਹੀ ਸਰਪੰਚ ਨੇ ਮੈਂ ਕਹ ਦੂ ਸੋਨੀ ਸਰਪੰਚ ਵਾਲਾ ਜੀ ਤੇ ਨਾਲ ਦੇ ਪਿੰਡ ਮੇਰੇ ਰਿਸ਼ਤੇਦਾਰ ਸਰਪੰਚ ਆ ਤੇ ਦੇਖੋ ਜਿਹੜਾ ਕੰਮ ਕਰਦਾ ਉਹ ਵਧੀਆ ਹੀ ਵਧੀਆ ਹੀ ਆ ਅੱਛਾ ਹੋਰ ਕੋਈ ਚੰਗਾ ਕੰਮ ਕਰਦਾ ਹੋਰ ਤੁਹਾਡੇ ਚੇਲੇ ਦੀ ਕੋਈ ਬਾਜੀ ਫਸੀ ਹੋਵੇ ਕਿਸੇ ਖਿਡਾਰੀ ਨਾਲ ਵੀ ਹਾਂ ਵੀ ਆ ਮੇਰੇ ਜਿਹੜੇ ਚੇਲੇ ਆ ਵੈਸੇ ਤਾਂ ਮੈਂ ਚੇਲਿਆਂ ਨੂੰ ਚੇਲੇ ਨਹੀਂ ਕਹਿੰਦਾ ਜੀ ਮੈਂ ਆਪਣੇ ਭਰਾ ਹੀ ਕਹਿੰਦਾ ਆ ਭਾਈ ਆ ਇਹਨਾਂ ਨੂੰ ਵੀ ਮੈਂ ਇਹੀ ਸਿੱਖਿਆ ਦਿੰਦਾ ਉਹਨਾਂ ਵੀ ਕਿਸੇ ਨਾਲ ਜਿਦਣਾ ਨਹੀਂ ਹਾਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਠੀਕ ਆ ਹਾਂ ਹੁਣ ਕਈ ਵਾਰੀ ਇੱਕ ਦੋ ਬਾਜ਼ੀਆਂ ਤੇ ਸਾਡੇ ਕੂਤਰਣ ਜਾਏ ਜੀ ਕਟਾ ਤੇ ਲੋਕਾਂ ਨੇ ਹਾਂ ਫੇਰ ਵੀ ਮੈਂ ਕਹਾ ਨਾ ਯਾਰ ਵੀ ਤੁਸੀਂ ਘਰ ਨੂੰ ਆਜੋ ਕੋਈ ਨਹੀਂ ਕੂਤਰ ਪੜੋ ਘਰ ਨੂੰ ਆਜੋ ਅੱਛਾ ਅਸੀਂ ਕਦੇ ਕਿਸੇ ਨਾਲ ਬਦਮੀ ਘਟਮੀ ਕਰਨੀ ਇਹਨਾਂ ਨੂੰ ਜਿੰਨੇ ਮੇਰੇ ਚੇਲੇ ਆ ਜਾਂ ਮੇਰੇ ਸਾਡੇ ਬੱਚੇ ਆ ਉਹਨਾਂ ਨੂੰ ਵੀ ਇਹੀ ਸਿੱਖਿਆ ਦੇਣੀ ਆ ਵੀ ਕਿਸੇ ਨੂੰ ਬਾੜਾ ਚੱਗਾ ਬੋਲਣਾ ਨਹੀਂ ਕੋਈ ਨਹੀਂ ਅੱਜ ਹਰਗੇ ਕੱਲ ਨੂੰ ਜਿੱਤਣਾ ਕੱਲ ਨੂੰ ਜਿੱਤਣਾ